YouTube channel ਘਰ ਦੀ ਖੇਤੀ ਉੱਤੇ ਆਪ ਜੀ ਦਾ ਸਵਾਗਤ ਹੈ ਜੀ। ਪਿਆਰੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਕੱਲ੍ਹ ਖਾਸ ਤੌਰ ਤੇ ਸ਼ਹਿਰਾਂ ਵਿੱਚ ਕਿਚਨ ਗਾਰਡਨਿੰਗ ਦਾ ਬਹੁਤ ਰਿਵਾਜ ਹੈ। ਜਿਨ੍ਹਾਂ ਘਰਾਂ ਵਿੱਚ ਕੱਚਾ ਥਾਂ ਨਹੀਂ ਹੁੰਦਾ, ਉਹ ਘਰ ਦੀਆਂ ਛੱਤਾਂ ਉੱਤੇ ਖਾਲੀ ਪਈਆਂ ਪੇਂਟ ਦੀਆਂ ਬਾਲਟੀਆਂ, ਗਰੋ ਬੈਗ, ਖਾਲੀ ਪਏ ਡਰੰਮਾਂ ਆਦਿ ਵਿੱਚ ਘਰ ਜੋਗੀਆਂ ਸਬਜ਼ੀਆਂ ਬੀਜਦੇ ਹਨ। ਤੁਸੀਂ ਵੀ ਇਸੇ ਤਰ੍ਹਾਂ ਹੀ ਘਰ ਵਿੱਚ ਸਬਜ਼ੀ ਲਗਾ ਸਕਦੇ ਹੋ ਤੇ ਆਪਣੇ ਪੈਸੇ ਵੀ ਬਚਾ ਸਕਦੇ ਹੋ। ਅੱਜ ਆਪਾਂ ਤੁਹਾਨੂੰ ਜਨਵਰੀ ਅਤੇ ਫਰਵਰੀ ਮਹੀਨੇ ਵਿੱਚ ਬੀਜੀਆਂ ਜਾਣ ਵਾਲੀਆਂ ਫਸਲਾਂ ਦੀ, ਭਾਵ ਸਬਜ਼ੀਆਂ ਦੀ ਜਾਣਕਾਰੀ ਦੇਣਾ ਚਾਹੁੰਦੇ ਹਾਂ। ਜਨਵਰੀ ਮਹੀਨੇ ਵਿੱਚ ਪੱਤਿਆਂ ਵਾਲੀਆਂ ਸਬਜ਼ੀਆਂ ਜਿਵੇਂ ਕਿ ਪਾਲਕ, ਮੇਥੀ, ਪੁਦੀਨਾ, ਧਨੀਆ, ਚੌਲਾਈ ਤੇ ਸਰ੍ਹੋਂ ਦਾ ਸਾਗ ਆਦਿ ਦੀ ਬਿਜਾਈ ਕਰਨ ਦਾ ਢੁਕਵਾਂ ਸਮਾਂ ਹੁੰਦਾ ਹੈ। ਇਸੇ ਤਰ੍ਹਾਂ ਜਨਵਰੀ ਫਰਵਰੀ ਵਿੱਚ ਹੀ ਤੁਸੀਂ ਹਰੀਆਂ ਮਿਰਚਾਂ, ਟਮਾਟਰ, ਕਰੇਲੇ, ਘੀਆ ਕੱਦੂ, ਲੰਮੀਆਂ ਅੱਲਾਂ ਭਾਵ ਕਿ ਲੰਮਾ ਕੱਦੂ, ਚੁਕੰਦਰ ਵੀ ਬੀਜ ਸਕਦੇ ਹੋ। ਇਸੇ ਤਰ੍ਹਾਂ ਹੀ ਫਰਵਰੀ ਮਹੀਨੇ ਵਿੱਚ ਤੁਸੀਂ ਜੇਕਰ ਤੁਹਾਡੇ ਕੋਲ ਵੱਡੇ ਵੱਡੇ ਗਰੋ ਬੈਗ ਹਨ ਤਾਂ ਤੁਸੀਂ ਤਰਬੂਜ, ਖਰਬੂਜਾ, ਭਿੰਡੀ, ਬੰਦ ਗੋਭੀ, ਖੱਖੜੀ ਤੇ ਤਰਾਂ ਆਦਿ ਦੀ ਬਿਜਾਈ ਵੀ ਕਰ ਸਕਦੇ ਹੋ। ਜਾਣਕਾਰੀ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।